ਹਾਈ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਨਵੇਂ vlog ਦੇ ਵਿੱਚ। ਤੇ ਆਪਾਂ ਚੱਲੇ ਅੱਜ ਮਾਟੀ ਹੋਰਾਂ ਲਵੇ। ਉਹ ਉੱਥੇ ਖੜੇ ਨੇ, ਆ ਦੋ ਕੰਬਾਈਨਾਂ ਖੜੀਆਂ ਨੇ ਵੱਡ ਵੱਡ ਦੀਆਂ। ਲੈ ਬਈ, ਬਾਕੀ ਤੁਹਾਨੂੰ ਉੱਥੇ ਆ ਬੈਠੇ ਨੇ ਮੇਰੇ ਵੀਰ, ਕਹਿੰਦੇ ਮੁੰਡੇ। ਕੀ ਕਰ ਰਹੇ ਓਏ? ਕੀ ਕਰ ਰਿਹਾ? ਅੱਜ ਲਈ ਨਹੀਂ ਗੱਡੀ ਕਿਤੇ? ਘਰਾਟ ਤੇ ਲਾ ਲੈਂਦੇ ਮੇਲੇ ਤੇ। ਗੁੱਗਾ ਦੇ ਉੱਪਰ ਹੈ ਤੇ ਨਹਿਰ ਤੇ ਵੀ ਗੁੱਗਾ ਮੈੜੀ ਕਰ ਰਿਹਾ ਇੱਥੇ ਮੇਲਾ ਅੱਜ। ਲੰਗਰ ਵੀ ਚੱਲੂ, ਮਾਲਪੂੜੇ ਖਾ ਕੇ ਉਹਨੂੰ ਦੱਸੋ। ਲੈ ਵੀ ਉਹਨੇ ਚੱਲੀਏ ਲੱਭੀ ਕਰ ਨਹੀਂ ਲੱਭੀ ਕਰੀਏ, ਵਗ ਗਿਆ, ਵਗ ਗਿਆ। ਚਲੋ ਦੇਖਦੇ। ਲੈ ਵੀ ਮਿੱਤਰੋ, ਅਸੀਂ ਚੱਲੇ ਲਵਲੀ ਕੇ ਘਰੇ। ਸਾਡੇ ਕੰਬਾਈਨਾਂ ਹੀ ਕੰਬਾਈਨਾਂ ਖੜੀਆਂ ਨੇ ਬੀਹੀ ਚ। ਲੈ ਅਮਰਤ ਆਇਆ, ਆਟਾ ਚ ਧਰਨ ਕਣੀਓਂ ਖੜਿਆ ਵੀ ਆਟਾ ਆਈ ਨਹੀਂ ਹੈਗਾ।
ਘਰਾਟ ਤੇ ਆਉਣਾ।
ਐਨੇ ਤਾਂ ਪੀ ਕੇ ਵੀ ਘਰੇ ਵਗ ਜੇ। ਆ ਦੇ ਲਾ, ਆ ਚੱਕੀ ਵਾਲਿਆਂ ਨੂੰ ਬੇਨਤੀ ਵੀ ਟਾਈਮ ਨਾਲ ਖੋਲ ਲਿਆ ਕਰੋ ਆਪਦੀ, ਨਹੀਂ ਮੀਂਹ ਆ ਜਾਊਗਾ ਦੂਆ ਦਾ। ਕਹਿੰਦੇ ਕੰਬਾਈਨਾਂ ਦੀ ਸਰਵਿਸ ਹੋ ਗਈ ਆ। ਦੇਖੋ ਕੰਬਾਈਨਾਂ ਆਪਣੀਆਂ ਖੜੀਆਂ ਨੇ, ਗਵਾਂਢੀਆਂ ਦੀਆਂ, ਆਪਣੀ ਗਵਾਂਢੀਆਂ ਦੀਆਂ, ਆਪਣੀ ਗਵਾਂਢੀਆਂ ਦੀਆਂ।
ਚਾਰ ਚ ਦੋ ਹੀ ਨੇ, ਦੋ।
ਆਹ ਬੰਦੇ ਦੀਆਂ ਪਹਿਲਾਂ ਕਿਸੇ ਟਾਈਮ 6-6 ਕੰਬਾਈਨਾਂ ਚੱਲਦੀਆਂ ਸੀ। ਇਹ ਮਾੜਾ ਜਿਹਾ ਟਾਈਮ ਹੋ ਗਿਆ ਨਾ ਲੱਭੀ, ਹੈਨਾ?
ਟਾਈਮ ਬੜਾ ਟਫ।
ਟਾਈਮ ਮਾੜਾ ਜਿਹਾ ਹੋ ਗਿਆ। ਹੈਲੋ ਗਾਇਸ, ਤੇ ਆਪਣੇ ਫੈਨ ਇੱਕ ਆ ਆਉਂਦਾ ਏ।
ਛੋਟੇ ਤੇ ਦੱਬੀਆਂ।
ਡੈੱਡ ਬੋਡੀ ਦੇ ਨਾ ਫਿੰਗਰਪ੍ਰਿੰਟ ਲੱਭੇ ਜਾ ਰਹੇ ਨੇ ਪਾਊਡਰ ਲਾ ਕੇ। ਲਾ ਕਰ ਦੇਣਾ ਰਿਹਾ, ਦੇਖੋ ਲੈ। ਕੀ ਕਰ ਰਿਹਾ ਲੱਭੀ ਓਏ? ਲਵਲੀ ਪਾਊਡਰ ਚਾਹੁੰਦੇ ਨਾਲ ਲਾ ਰਹੇ ਨੇ, ਬਟਰ ਲਾਇਆ ਕਰਦੇ ਨੇ। ਲੈ ਵੀ ਦੇਖੋ ਓਏ, ਲਾਈ ਦੁਬਾਰਾ। ਐ ਪੋਸਟਮਾਰਟਮ ਕਰਨਾ ਇਹਦਾ, ਓਏ ਪੋਸਟਮਾਰਟਮ ਕਰਨਾ ਇਹਦਾ।
ਵੈਕਸਿੰਗ।
ਵੈਕਸਿੰਗ।
ਠੰਡਾ ਠੰਡਾ ਹੋ ਜਾਊ।
ਲੈ ਵੀ ਦੇਖੋ, ਇਹੋ ਜਿਹੀਆਂ ਚੀਜ਼ਾਂ ਕਰਦੇ ਨੇ ਨਾਲ। ਇਹ ਵਲੌਗ ਸ਼ਾਮ ਨੂੰ 5 ਵਜੇ ਪੈ ਜਾਣਾ। ਲੈ ਵੀ ਮਿੱਤਰੋ, ਹੁਣ ਆਪਾਂ ਚੱਲੇ ਦੜਬੇ। ਆਹ ਬੰਦਾ ਵੀ ਨਾਲ ਜਾਊਗਾ ਸਾਡੇ। ਦੇਖੇ ਇਧਰ ਮੂੰਹ ਕਰੀ ਹੋਇਆ, ਨੱਕ ਤੇ ਦੇਖਿਓ ਤੇ ਪਾਊਡਰ ਲੱਗ ਰਿਹਾ ਨੱਕ ਤੇ। ਆ ਦੇਖੋ ਆਹ ਬੰਦੇ ਤੇ, ਆਹ ਬੰਦਾ ਕਾਰੀਗਰੀ ਕਰ ਰਿਹਾ ਸੀ ਇਹਦੇ ਨਾਲ ਜਿਹੜਾ ਕਰ ਰਿਹਾ ਸੀ। ਲੈ ਵੀ ਚੱਲੇ ਦੜਬੇ ਚੱਲੀਏ। ਲੈ ਵੀ ਮਿੱਤਰੋ, ਆਪਾਂ ਚੱਲੇ ਦੜਬੇ, ਮੋਟਰਸਾਈਕਲ ਚੱਕ ਕੇ ਟਿਊ। ਆਹ ਆਪਣਾ ਮੋਟਰ ਹੈ ਖੜਾ, ਆਪਾਂ ਚੱਲੇ ਦੜਬੇ। ਲੈ ਵੀ ਮਿੱਤਰੋ, ਕਹਿੰਦੇ ਚੱਕਿਆ ਮੋਟਰਸਾਈਕਲ ਇੰਸਟੀਚਿਊਟ ਤੋਂ ਬਾਹਰ। ਪਿੰਡ ਜਾ ਕੇ ਆ ਦੇਖ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਘਰੇ। ਘਰੇ। ਹਾਏ ਮਿੱਤਰੋ, ਅੱਜ ਮੀਂਹ ਪਈ ਜਾਂਦਾ, ਕੀ ਵਲੌਗ ਬਣਾਈਏ ਬਾਹਰ ਜਾ ਕੇ?
ਉਹ ਮੈਗੀ ਵੀ ਓਏ।
ਮੀਂਹ ਬੜਾ ਪੈ ਰਿਹਾ ਦੇਖੋ। ਕੀ ਬਾਹਰੇ ਵਲੌਗ ਬਣਾਈਏ, ਮੀਂਹ ਹੀ ਮੀਂਹ ਪਈ ਜਾਂਦਾ। ਇਹਦੇ ਵਰਗੇ ਆ ਚਾਪਲੂ ਵਰਗੇ ਖੜੇ ਨੇ ਸਾਡੇ। ਸਾਡਾ ਬਿੱਲਾ ਫੀਡ ਖਾ ਰਿਹਾ ਆ ਦੇਖੋ।
ਸਾਡਾ ਬਿੱਲਾ ਫੀਡ ਖਾ ਰਹੇ ਆ ਮੇਰੇ ਵੀਰੋ। ਕਹਿੰਦੇ ਲੈ, ਇਹਨੇ ਵੀ ਪੂਰੇ ਵੱਟ ਕੱਢ ਰੱਖਿਆ ਸੀ ਫੀਡ ਦੇ। ਬਾਕੀ ਚੱਲਦੇ ਆ, ਮੀਂਹ ਮੂੰਹ ਹਟਦਾ ਫਿਰ ਬਾਅਦ ਚੱਲਦੇ ਆ, ਦੇਖਦੇ ਆ। ਲੈ ਮਿੱਤਰੋ, ਕਹਿੰਦੇ ਘਰਾੜ ਤੇ ਚੱਲੇ ਆ, ਰਾਵਣ ਨੇ ਲੈਣ, ਮੀਂਹ ਆ ਰਿਹਾ ਹੈਗਾ। ਘਰਾੜ ਤੇ ਦੇਖਾਂ ਚੱਲ ਕੇ। ਆ ਦੇਖੋ। ਲੈ ਮਿੱਤਰੋ, ਆ ਬੈਠਾ, ਇਹਨੂੰ ਲੈਣ ਆਏ ਸੀਗੇ।
ਮੀਂਹ ਚ ਬੈਠਿਆ ਸੀ, ਮੀਂਹ ਚ।
ਮੀਂਹ ਚ ਪੂਰਾ।
ਪੂਰਾ ਫੁੱਲ ਪੈ ਰਿਹਾ ਸੀ।
ਇਹਨੂੰ ਲੈਣ ਆਇਆ। ਦੇਖੋ ਘਰਾੜ ਤੇ ਮੀਂਹ ਮੀਂਹ ਪੈ ਰਿਹਾ ਹੈਗਾ। ਲੈ ਵੀ ਮਿੱਤਰੋ, ਆਪਾਂ ਚੱਲੇ ਆ ਦੁੱਧ ਲੈਣ। ਹੁਣ ਮੀਂਹ ਹਟ ਗਿਆ, ਮੀਂਹ ਬਹੁਤ ਪੈ ਰਿਹਾ ਤੇ ਆ ਦੇਖੋ ਗਲੀਆਂ ਗਿੱਲੀਆਂ ਪਈਆਂ ਨੇ। ਲੈ ਕੇ ਆਉਣਾ ਦੁੱਧ। ਆਹ ਸਾਡੇ ਕੁੱਤੇ ਕੱਤੇ ਫਿਰਦੇ ਨੇ। ਲੈ ਓਏ। ਲੈ ਵੀ ਮਿੱਤਰੋ, ਅਸੀਂ ਪਹੁੰਚ ਗਏ ਡਾਇਰੀ 'ਚ। ਆ ਬੈਠੇ ਨੇ ਦੇਖੋ।
ਤੇਰਾ ਦੁੱਧ ਭੁੱਲ ਗਿਆ ਮੈਂ ਅੱਧਾ ਕਿੱਲ ਪਾਣਾ।
ਲੈ ਓਏ, ਇੱਕ ਆ ਬੈਠਾ ਦੇਖੋ। ਇਹੋ ਜਿਹੇ ਯਾਰ ਹੋਣ ਦੁਸ਼ਮਣਾਂ ਦੀ ਕੀ ਲੋੜ। ਆ ਬੰਦੇ ਬੈਠੇ ਨੇ।
ਭੁੱਲ ਗਿਆ ਯਾਰ।
ਆ ਸਾਡਾ ਯਾਰ ਸੋਮੀ। ਆਹਾ ਆਹਾ ਟੈਣਾ ਨੈਣਾ। ਬਾਅਦ ਚ ਕਰਾਂਗੇ ਕਨਵਰਸੇਸ਼ਨ, ਮੈਂ ਕਰਨੀ ਤੁਹਾਡੇ ਨਾਲ ਕੋਈ। ਤੇ ਹੁਣ ਤੁਸੀਂ ਸੁਣੋ ਮੇਰੀ ਗੱਲ।
ਕੀ ਕਰਨੀ, ਕੀ ਕਰਨੀ, ਕੀ ਕਰਨੀ, ਦੁਬਾਰਾ ਦੱਸੀ।
ਲੈ ਮਿੱਤਰੋ, ਕਹਿੰਦੇ ਤੁਹਾਨੂੰ ਬੰਦਾ ਦਿਖਾਉਣਾ ਇੱਕ।
ਤੜਕੇ ਨਾ ਠੰਡ ਸੀਗੀ, ਮੇਲਾ ਦੇਖਣ ਗਿਆ ਸੀਗਾ।
ਆ ਦੇਖੋ, ਕਹਿੰਦੇ ਅੱਜ ਮਾੜਾ ਜਿਹਾ ਮੀਂਹ ਪੈ ਗਿਆ ਬਾਹਰ।
ਉਦੋਂ ਪਾ ਕੇ ਗਿਆ ਸੀ।
ਤੇ ਦਿਖਾ ਬਈ, ਇਹ ਦੋ ਦੋ ਸ਼ਰਟਾਂ ਪਾਈ ਫਿਰਦਾ। ਦਿਖਾਈ, ਦਿਖਾਈਂਗੇ, ਦਿਖਾ ਦੇ।
ਕਰ ਲਾ, ਕਰ ਲਾ। ਖਾ ਦੇਣਾ।
ਉਹ ਭੈਣ ਦਾ ਲੌੜਾ ਲੰਨ ਲੈਣਾ। ਆ ਦੇਖੋ, ਦੋ ਦੋ ਪਾਈ ਫਿਰਦਾ। ਇਹ ਕੂਸੇ ਨਾ ਮੇਰੇ ਨਾਲ ਦੇ ਜੰਨੇ ਨੇਗੇ। ਹਲੇ ਪਾਉਂ ਇਹਦੇ ਜਾਓ, ਪਾਉਂ ਪਾਉਂ ਪਾਉਂ।
ਪਾਲੀ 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 ਲੜਾ।
ਤੇਰੀ ਭੈਣ ਦੀ ਕਰ ਓਏ, ਕਰ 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 ਫਿਰ ਕਰ, ਉਵੇਂ ਕਰ ਉਵੇਂ।
ਫੱਕ you.
ਮੁੰਡੇ ਨੇ ਮੋਤੀ ਮੋਤੀ ਚੂਰ ਵਾਲੀ ਲਵਾ ਲੈਣੀ।
ਹਾਂ ਜੀ ਮਿੱਤਰੋ, ਇਧਰ ਰੌਲਾ ਪੈ ਗਿਆ, ਕਹਿੰਦੇ ਪੱਖੇ ਪੱਖੇ ਦਾ ਰੌਲਾ ਪੈ ਗਿਆ। ਕੀ ਕਹਿੰਦਾ ਇਹ ਲੱਭੀ ਓਏ?
ਭੈਣ ਦਾ ਇਹ ਜਦੀ ਜਦੋਂ ਵੀ ਆਉਂਦਾ ਨਾ, ਪਹਿਲਾਂ ਸਾਡੇ ਘਰ ਵਾਲਾ ਪੱਖਾ ਮਚਾਤਾ ਸਾਲੇ ਨੇ ਕਹਿ ਕੇ।
ਕੀ ਹੋ ਜੇ ਰਾਮਣੇ, ਕੀ ਹੋ ਜੇ, ਕੀ ਹੋ ਜੇ ਰਾਮਣੇ?
ਲੱਡੂ ਨਹੀਂ ਖਵਾਏ, ਨਵਾਂ ਪੱਖਾ ਲਵਾ ਲੈਣੇ।
ਓਏ ਹੋਰ ਜਦੋਂ ਵੀ ਇਹ ਆਉਂਦਾ ਕੁਛ ਨਾ ਕੁਛ।
ਆ ਪੱਖੇ ਦਾ ਕੀ ਹੋ ਜੇ, ਆ ਪੱਖੇ ਦਾ ਕੀ ਹੋ ਜੇ?
ਖੜੂਗਾ ਇਹ ਜਿੰਨਾ ਚਿਰ ਲੱਡੂ ਨਹੀਂ ਖਵਾਉਂਦਾ।
ਜੇ ਸਾਲਾ ਇਹ ਖੜ ਗਿਆ ਨਾ, ਤੂੰ ਦੇਖੀ ਬਚਦਾ ਨਹੀਂ।
ਬਾਈ ਜੇ ਤੁਹਾਡੇ ਨਾਲ ਇਹ ਜਿਹਾ ਬੰਦਾ ਨੂੰ ਘਰੇ ਨਾ ਵੜਿਆ ਕਰੋ।
ਇਹ ਲੱਡੂ ਖਵਾਉਂਦਾ।
ਹੋਰ ਜਿੱਦੇ ਘਰੇ ਕੋਈ ਸ਼ੁਭ ਕੰਮ ਹੋਵੇ ਨਾ, ਆਹ ਬੰਦੇ ਨੂੰ ਘਰੇ ਨਹੀਂ ਵਾੜਨਾ ਹੈਗਾ।
ਇਹਨਾਂ ਦੇ ਘਰੇ ਗਿਆ, ਇਹਨੇ ਕਿਹਾ ਪੱਖਾ ਖੜ ਜੇ, ਪੱਖਾ ਖੜ ਗਿਆ, ਨਵਾਂ ਲਵਾਉਣਾ ਪੈ ਗਿਆ ਨਾ ਬਈ।
ਹੋਰ ਘਰ ਵਾਲਾ ਪੱਖਾ ਖੜਾਦਾ ਸਾਲੇ ਨੇ।
ਆਹ ਬੰਦੇ ਨੇ ਦੇਖ ਲਓ ਸ਼ਕਲ, ਦੇਖ ਲਓ ਇਹਦੀ ਸ਼ਕਲ ਸਮਾਰ ਕੇ।
ਖੋਲੀ ਕਰੀ ਯਾਰ, ਕਰੀ ਥੋੜੀ ਥੋੜੀ ਨੂੰ।
ਤੇ ਅੱਜ ਦਾ ਬਲੌਗ ਇੱਥੇ ਹੀ ਸਮਾਪਤ ਹੈ। ਅਜੇ ਯਾਰ ਬਣਾਇਆ ਨਹੀਂ ਮੀਂਹ ਕਰਕੇ ਨਾ ਆ ਗਿਆ ਅੱਜ ਮੇਰੇ ਨਾਲ ਡੱਬੇ ਮੈਂ ਇਕੱਲਾ ਹੀ ਆ।
ਫੇਰ ਕਰੀ ਬਾਟੀ। ਆ ਤੇਰੇ ਫੁੰਸੀ ਹੋ ਗਈ ਮੁੱਛਾਂ ਦੇ ਉੱਤੇ।
ਪਾਰਟੀ ਨੈਟ ਹੱਡੀਆਂ ਨੱਟ ਤੇ ਬੋਤਲ ਖੁੱਲ ਗਈ।
ਲੈ ਵੀ ਮਿੱਤਰੋ, ਕਹਿੰਦੇ ਚੱਲੇ ਘਰਾਂ ਨੂੰ। ਹਾਂ ਬਈ, ਕੀ ਆ ਇਹ?
10 ਰੁਪਏ ਵਾਲੀ ਤੇਲ ਦੀ ਸ਼ੀਸ਼ੀ ਦੇ ਦੇ।
ਇਹ ਹੈਗਾ ਡਿਊ।
ਲਿਮਕਾ ਓਏ।
100 ਹੋ ਗਿਆ।
ਲਿਮਕਾ ਹੁੰਦਾ ਸਾਲਿਆ, ਡਿਊ ਕਹੀ ਜਾਂਦਾ ਤੂੰ।
ਹਾਂ, ਕਹਿੰਦਾ ਇੰਨੇ ਗਾਹਕ ਖੜੇ ਨੇ, ਚੀਜ਼ ਕਿਸੇ ਨੇ ਲੈਤੀ। ਆਹ ਦੇਖ, ਆਹ ਦੇਖੋ ਕੋਟੀ ਪਾਈ ਖੜਾ ਨਾਲ, ਅੱਜ ਨੂੰ ਠੰਡ ਲੱਗ ਰਹੀ ਹੈ, ਮੀਂਹ ਪਿਆ ਇੱਕ ਦਿਨ।
ਮੈਂ ਲੈਤੀ ਵਾਲੇ ਖੋਲਦਾ ਤੈਨੂੰ।
ਚੱਲੀਏ ਓਏ, ਚੱਲੀਏ ਘਰਾਂ ਨੂੰ।
ਡੁੱਲੂ ਹੀ ਅੱਜ ਤਾਂ ਇਹ ਡੁੱਲੂ ਇਹ ਪੀ ਕੇ ਜਾਣੀ ਆ।
ਸ਼ਾਪਿੰਗ ਕਰ ਲਈ ਮੈਂ।
ਆਏ ਹਾਏ ਹਾਏ ਹਾਏ।
ਡੁੱਲੂ ਹੀ।
ਚੱਲ ਠੀਕ ਆ, ਇਹਦਾ ਬਲੌਗ ਐਂਡ ਕਰ ਦੇ। Bye bye.
Bye bye, tata tata.